ਤੁਸੀਂ ਐ ਦੇਖੋ ਵੀ ਲੋਆਂ ਚੱਲਦੀਆਂ ਨੇ ਉੱਪਰ, ਇੰਨੇ ਚਾਰ ਸੌ ਪੰਜ ਸੌ ਫੁੱਟ ਦੇ ਉੱਪਰ ਬੈਠਣਾ ਬਹੁਤ ਵੱਡੀ ਐ ਗੱਲ ਹੁੰਦੀ ਹੈ। ਪਰ ਮਾਲਕ ਦੀ ਉਹਨਾਂ ਤੇ ਬਖਸ਼ਿਸ਼ ਕੀਤੀ ਹੋਈ ਹੈ ਕਿ ਜਦੋਂ ਸਰਕਾਰ ਦੇ ਵਿੱਚ ਅਸੀਂ ਆਵਾਂਗੇ, ਅਸੀਂ ਇਹ ਕਾਨੂੰਨ ਬਣਾਵਾਂਗੇ ਕਿ ਬੰਦੇ ਨੂੰ ਘੱਟੋ ਘੱਟ ਉਮਰ ਕੈਦ ਹੋ ਜਾਵੇ, ਇਹ ਤਾਂ ਕਿ ਬੰਦਾ ਅੱਗੇ ਨੂੰ ਇਹ ਬੇਅਦਬੀਆਂ ਕਰਨ ਦਾ ਮਨ ਦੇ ਵਿੱਚ ਡਰ ਹੋਵੇ। ਨਾਲ ਹੀ ਤੀ ਬਿਲਕੁਲ ਮਾਤਾ ਰਾਣੀ ਦੇ ਚੌਂਕ ਦੇ, ਮੇਰਾ ਖਿਆਲ ਹੈ ਤੋਂ ਪੰਜਾਹ ਕਰਮਾਂ ਦਾ ਐ ਫਰਕ ਨਹੀਂ ਹੈਗਾ। ਪੰਜਾਬ ਤੋਂ ਸਾਰੇ ਇਕੱਠੇ ਹੋ ਕੇ ਅਸੀਂ ਦਿਨ ਰਾਤ ਕੋਸ਼ਿਸ਼ ਕਰ ਰਹੇ ਹਾਂ। ਹੁਣ ਇਹ ਮੋਰਚਾ ਇੱਕ ਵਿਸ਼ਾਲ ਰੂਪ ਧਾਰਨ ਕਰੇਗਾ। ਪਤਾ ਹੈ ਸਾਨੂੰ ਵੀ ਵਿਧਾਨ ਸਭਾ ਦੇ ਵਿੱਚ ਪਾਸ ਹੁੰਦਾ, ਪਰ ਉਹਨਾਂ ਨੇ ਇਹ ਵੀ ਨਹੀਂ ਕੀਤਾ। ਸਾਨੂੰ ਇਸ ਚੀਜ਼ ਦਾ ਬੜਾ ਹੈ ਦੁੱਖ ਹੈ, ਮਲਾਲ ਹੈ। ਪਰ ਇਹਨਾਂ ਦੀ ਮਿਹਰਬਾਨੀ ਕਰਕੇ ਸਾਡਾ ਕਾਨੂੰਨ ਨਹੀਂ ਬਣ ਰਿਹਾ, ਸਾਡਾ ਮੋਰਚਾ ਵੀ ਲੱਗਿਆ ਹੋਇਆ। ਵੀ ਮੈਂ ਅਕਾਲ ਤਖਤ ਸਾਹਿਬ ਨੂੰ ਇੰਨਾ ਸਮਰਪਿਤ ਹਾਂ ਵੀ ਅਕਾਲ ਤਖਤ ਸਾਹਿਬ ਮੈਨੂੰ ਜੇ ਕਹਿ ਦੇਣਾ ਵੀ ਗੋਲੀ ਮਾਰ, ਤਾਂ ਮੈਂ ਗੋਲੀ ਵੀ ਆਪਣੇ ਆਪ ਨੂੰ ਮਾਰ ਸਕਦਾ। ਜੇ ਮੈਨੂੰ ਕਹੇ ਕੋਈ ਸੋਧਾ ਲਾਉਣਾ ਤਾਂ ਮੈਂ ਸੋਧਾ ਵੀ ਲਾ ਸਕਦਾ। ਗੁਰੂ ਨਾਲ ਪਿਆਰ ਹੈ, ਮੈਂ ਗੁਰੂ ਵਾਸਤੇ ਮਰ ਵੀ ਸਕਦਾ, ਮਾਰ ਵੀ ਸਕਦਾ, ਜੋ ਹੁਕਮ ਹੋਵੇ ਅਕਾਲ ਤਖਤ ਸਾਹਿਬ ਵੱਲੋਂ ਮੈਂ ਕਰ ਸਕਦਾ।
ਅਗਲਾ ਟਾਰਗੇਟ ਕਹਿੰਦੇ ਪੰਜਾਬ ਹੈ, ਇੱਥੇ ਹਿੰਦੂ ਵਰਸਸ ਸਿੱਖ ਕਰਿਆ ਜਾਊ, ਪਰ ਇਸ ਮੋਰਚੇ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਕਿ ਭਾਈਚਾਰਕ ਏਕਤਾ ਬੜੀ ਮਜ਼ਬੂਤ ਹੈ, ਤਾਂ ਇਸ ਮਾਹੌਲ ਨੂੰ ਕਿਵੇਂ ਸਮਝਦੇ?
ਸਾਰੇ ਧਰਮਾਂ ਦੇ ਇੱਥੇ ਬੰਦੇ ਪਹੁੰਚੇ ਨੇ, ਮੁਸਲਿਮ ਧਰਮ ਤੋਂ ਹੀ ਪਹੁੰਚੇ ਨੇ, ਕ੍ਰਿਸਚਨ ਤੋਂ ਵੀ ਪਹੁੰਚੇ ਨੇ, ਈਸਾਈ ਤੋਂ ਵੀ ਪਹੁੰਚੇ ਨੇ, ਸਾਰੇ ਪਹੁੰਚੇ ਨੇ, ਸਿੱਖ ਧਰਮ ਦੇ, ਹਿੰਦੂ ਧਰਮ ਦੇ, ਸਾਰੇ ਧਰਮਾਂ ਦੇ ਉਰੇ। ਤਾਂ ਕਰਕੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਰਕਾਰ ਇੱਧਰ ਖਾਸ ਕਰਕੇ ਖਿਆਲ ਦੇਵੇ।
ਸਾਡੇ ਨਾਲ ਹਿੰਦੂ ਭਾਈਚਾਰੇ ਤੋਂ Modgill ਸਾਹਿਬ ਮੌਜੂਦ ਨੇ। ਗਿੱਲ ਸਾਹਿਬ, ਕਿਹਾ ਜਾਂਦਾ ਹੈ ਕਿ ਦੇਸ਼ ਦੇ ਵਿੱਚ ਅਜਿਹੀ ਰਾਜਨੀਤੀ ਦਾ ਦਬਦਬਾ ਹੈ ਕਿ ਸਾਰੇ ਭਾਈਚਾਰਿਆਂ ਨੂੰ ਆਪਸ ਦੇ ਵਿੱਚ ਲੜਾ ਕੇ ਰਾਜਨੀਤੀ ਕੀਤੀ ਜਾ ਰਹੀ ਹੈ, ਪਰ ਇੱਥੇ ਦਾ ਮਾਹੌਲ ਥੋੜਾ ਅਲੱਗ ਦੇਖਣ ਨੂੰ ਮਿਲ ਰਿਹਾ, ਜਿੱਥੇ ਸਾਰੇ ਭਾਈਚਾਰੇ ਇਕੱਠੇ ਹੋ ਕੇ ਮੋਰਚੇ ਦੇ ਵਿੱਚ ਬੈਠੇ ਨੇ ਜੀ।
ਪਹਿਲਾਂ ਤਾਂ ਤੁਹਾਡੇ ਆਜ਼ਾਦ ਪੱਤਰਕਾਰ ਤੇ ਤੁਹਾਨੂੰ ਸਾਰਿਆਂ ਨੂੰ ਤੇ ਸਾਰੇ ਤੁਹਾਡੇ ਸਰੋਤਿਆਂ ਨੂੰ ਸਾਰੇ ਸਮੇਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਸਾਡੇ ਅੱਜ ਇੱਥੇ ਸਮਾਣਾ ਦੇ ਵਿੱਚ ਤੁਸੀਂ ਇੱਥੇ ਪਹੁੰਚੇ ਹੋ ਤੇ ਸਾਡੇ ਸਾਰੇ ਧਰਮਾਂ ਦੇ ਪ੍ਰਤੀ ਜੋ ਭਾਈ ਗੁਰਜੀਤ ਸਿੰਘ ਖਾਲਸਾ ਜੀ ਨੇ ਮੋਰਚਾ ਲਾਇਆ ਹੋਇਆ ਟਾਵਰ ਤੇ, ਉਸ ਦੇ ਵਿੱਚ ਅੱਜ ਇੰਨੀ ਬਰਸਾਤ ਹੋਣ ਦੇ ਬਾਵਜੂਦ ਵੀ ਸਾਰੇ ਧਰਮਾਂ ਦੇ ਨੁਮਾਇੰਦੇ ਇੱਥੇ ਪਹੁੰਚੇ ਨੇ ਤੇ ਬੜੇ ਇਕੱਠ ਦੇ ਵਿੱਚ ਤੁਸੀਂ ਦੇਖਿਆ ਇੱਥੇ ਸਾਰੇ ਲੋਕ ਆਏ ਨੇ ਤੇ ਸਾਰਿਆਂ ਨੇ ਆਪਣੇ ਆਪਣੇ ਵੱਲੋਂ ਆਪਣੇ ਵਿਚਾਰ ਪੇਸ਼ ਕੀਤੇ ਨੇ। ਸਾਰਿਆਂ ਨੇ ਭਾਈ ਗੁਰਜੀਤ ਸਿੰਘ ਖਾਲਸਾ ਜੀ ਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਜੇ ਕਿਸੇ ਤਰ੍ਹਾਂ ਦੀ ਵੀ ਕੋਈ ਗੱਲ ਹੁੰਦੀ ਹੈ ਤਾਂ ਗੁਰਜੀ ਭਾਈ ਗੁਰਜੀਤ ਸਿੰਘ ਖਾਲਸਾ ਜੀ ਨੂੰ ਤਾਂ ਇਹ ਸਰਕਾਰ ਦੀ ਜ਼ਿੰਮੇਵਾਰੀ ਹੋਵੇਗੀ, ਕਿਉਂਕਿ ਦੋ ਸੌ ਅਠਵੰਜਾ ਦੇ ਦਿਨ ਕਰੀਬ ਹੋ ਗਏ ਨੇ, ਸਾਲ ਵਾਂਗੂ ਹੀ ਹੋ ਗਿਆ ਜੀ ਹੁਣ ਤਾਂ। ਇੰਨਾ ਸਮਾਂ ਉੱਪਰੇ ਗਰਮੀ ਠੰਡ ਸਾਰਾ ਤੁਸੀਂ ਐਂ ਦੇਖੋ ਵੀ ਲੋਆਂ ਚੱਲਦੀਆਂ ਨੇ ਉੱਪਰ, ਇੰਨੇ ਚਾਰ ਸੌ ਪੰਜ ਸੌ ਫੁੱਟ ਦੇ ਉੱਪਰ ਬੈਠਣਾ ਬਹੁਤ ਵੱਡੀ ਐ ਗੱਲ ਹੁੰਦੀ ਹੈ। ਭਾਈ ਗੁਰਜੀਤ ਸਿੰਘ ਖਾਲਸਾ ਜੀ ਨੂੰ ਗੁਰੂ ਮਹਾਰਾਜ ਨੇ ਤਾਕਤ ਬਖਸ਼ੀ ਹੋਈ ਹੈ ਜਿਹੜੇ ਉਹ ਉੱਥੇ ਬੈਠੇ ਨੇ। ਜੇ ਅਸੀਂ ਤਾਂ ਚੜ੍ਹਦੇ ਚੜ੍ਹਦੇ ਵੀ ਡਰ ਲੱਗਦਾ ਸਾਨੂੰ ਤਾਂ, ਜੇ ਅਸੀਂ ਐਡਾ ਉੱਚੇ ਚੜ੍ਹ ਕੇ ਦੇਖ ਥੱਲੇ ਨੂੰ ਦੇਖ ਲਈਏ, ਪਰ ਮਾਲਕ ਦੀ ਉਹਨਾਂ ਤੇ ਬਖਸ਼ਿਸ਼ ਕੀਤੀ ਹੋਈ ਹੈ। ਪਰ ਸਰਕਾਰ ਹੈ ਜੋ, ਦੇਖੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਭਗਵੰਤ ਸਿੰਘ ਮਾਨ, ਉਹਨਾਂ ਨੇ ਬਾਈ ਦੋ ਹਜ਼ਾਰ ਬਾਈ ਦੇ ਵਿੱਚ ਆਪ ਇਹ ਗੱਲ ਕਹੀ ਸੀ ਵੀ ਜਦੋਂ ਤੁਸੀਂ ਸਾਡੀ ਸਰਕਾਰ ਬਣਾਓ ਤੇ ਜੇ ਇਹ ਜਿਹੜੇ ਆਪਣਾ ਪੰਦਰਾਂ ਦੇ ਵਿੱਚ ਜਿਵੇਂ ਬੇਅਦਬੀ ਹੋ ਗਈ ਸੀ ਗੁਰੂ ਗ੍ਰੰਥ ਸਾਹਿਬ ਦੀ, ਉਸ ਟਾਈਮ ਸਪੈਸ਼ਲ ਇਹਨਾਂ ਨੇ ਆਪ ਪਾਰਟੀ ਦੇ ਆਗੂ ਹੋਣ ਦੇ ਨਾਤੇ ਪੰਜਾਬ ਦੇ ਵਿੱਚ ਆਪਣੇ ਵੱਲੋਂ ਐਲਾਨ ਕੀਤਾ ਸੀ ਕਿ ਜਦੋਂ ਸਰਕਾਰ ਦੇ ਵਿੱਚ ਅਸੀਂ ਆਵਾਂਗੇ, ਅਸੀਂ ਇਹ ਕਾਨੂੰਨ ਬਣਾਵਾਂਗੇ ਕਿ ਬੰਦੇ ਨੂੰ ਘੱਟੋ ਘੱਟ ਉਮਰ ਕੈਦ ਹੋ ਜਾਵੇ, ਇਹ ਤਾਂ ਕਿ ਬੰਦਾ ਅੱਗੇ ਨੂੰ ਇਹ ਬੇਅਦਬੀਆਂ ਕਰਨ ਦਾ ਮਨ ਦੇ ਵਿੱਚ ਡਰ ਹੋਵੇ, ਭੈ ਹੋਵੇ। ਸੋ ਉਹੀ ਉਹਨਾਂ ਦੀਆਂ ਗੱਲਾਂ ਸਾਨੂੰ ਸਮਝ ਨਹੀਂ ਲੱਗਦੀ। ਅੱਜ ਜੇ ਭਾਈ ਸਾਹਿਬ ਇਸ ਗੱਲ ਤੇ ਮੋਰਚੇ ਤੇ ਮੋਰਚਾ ਲਾਇਆ ਤੇ ਇੰਨਾ ਸਮਾਂ ਹੋ ਗਿਆ, ਸਮਾਣਾ ਦੇ ਵਿੱਚ ਸੀ ਐਮ ਸਾਹਿਬ ਪਹਿਲਾਂ ਆਏ ਵੀ ਨੇ, ਬੱਚਿਆਂ ਦੇ ਸੰਬੰਧ ਦੇ ਵਿੱਚ ਆਏ ਸੀ, ਚਲੋ ਉਦੋਂ ਕਰਕੇ ਗਏ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਜੋ ਕੋਈ ਗ੍ਰਿਫਤਾਰੀ ਸੀ ਨਹੀਂ ਹੋ ਰਹੀ ਸੀ ਉਹ ਵੀ ਕਰੀ ਕੀਤੀ ਹੈ। ਪਰ ਇਸ ਪਾਸੇ ਮੈਨੂੰ ਸਮਝ ਲੱਗੀ ਵੀ ਇਸ ਪਾਸੇ ਕਿਉਂ ਨਹੀਂ ਆਏ। ਹਾਲਾਂਕਿ ਨਾਲ ਹੀ ਤੀ ਬਿਲਕੁਲ ਮਾਤਾ ਰਾਣੀ ਦੇ ਚੌਂਕ ਦੇ, ਮੇਰਾ ਖਿਆਲ ਹੈ ਤੋਂ ਪੰਜਾਹ ਕਰਮਾਂ ਦਾ ਐ ਫਰਕ ਨਹੀਂ ਹੈਗਾ। ਇੱਧਰ ਕਮੇਟੀ ਨੂੰ ਬੁਲਾ ਕੇ ਉਹਨਾਂ ਨਾਲ ਵੀ ਗੱਲ ਕਰਨੀ ਬਣਦੀ ਸੀ। ਸੋ ਅਸੀਂ ਹੁਣ ਸਾਰੇ ਧਰਮਾਂ ਦੇ ਆਗੂ ਸਾਥੀ, ਸਾਰੇ ਮੈਂਬਰ, ਸ਼ਹਿਰ ਨਿਵਾਸੀ, ਆਲੇ ਦੁਆਲੇ ਪਿੰਡਾਂ ਤੋਂ, ਪੰਜਾਬ ਤੋਂ ਸਾਰੇ ਇਕੱਠੇ ਹੋ ਕੇ ਅਸੀਂ ਦਿਨ ਰਾਤ ਕੋਸ਼ਿਸ਼ ਕਰ ਰਹੇ ਹਾਂ। ਹੁਣ ਇਹ ਮੋਰਚਾ ਇੱਕ ਵਿਸ਼ਾਲ ਰੂਪ ਧਾਰਨ ਕਰੇਗਾ, ਜਿਸ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ। ਅਸੀਂ ਚਾਹੇ ਜਿੱਦੇ ਪਹਿਲਾਂ ਮੋਰਚਾ ਲਾਇਆ ਤੇ ਅਸੀਂ ਰਾਤ ਨੂੰ ਵੀ ਬੈਠੇ ਰਹੇ, ਉਸ ਸਮੇਂ ਸਾਨੂੰ ਕਿਹਾ ਵੀ ਫਾਈਲ ਤੁਹਾਡੀ ਸੀ ਐਮ ਸਾਹਿਬ ਦੇ ਕੋਲੇ ਪਹੁੰਚ ਚੁੱਕੀ ਹੈ, ਵੀ ਹੋ ਜਾਣਗੇ ਸਾਈਨ। ਤੇ ਅਸੀਂ ਸੋਚਦੇ ਰਹੇ ਵੀ ਚਲੋ ਕੋਈ ਸੈਸ਼ਨ ਬੁਲਾ ਕੇ, ਸਪੈਸ਼ਲ ਸੈਸ਼ਨ ਬੁਲਾ ਕੇ ਉਹਦੇ ਵਿੱਚ ਵਿਧਾਨ ਸਭਾ ਦੇ ਵਿੱਚ ਪਾਸ ਕਰ ਦੇਣਗੇ। ਪਤਾ ਹੈ ਸਾਨੂੰ ਵੀ ਵਿਧਾਨ ਸਭਾ ਦੇ ਵਿੱਚ ਪਾਸ ਹੁੰਦਾ, ਪਰ ਉਹਨਾਂ ਨੇ ਇਹ ਵੀ ਨਹੀਂ ਕੀਤਾ। ਸਾਨੂੰ ਇਸ ਚੀਜ਼ ਦਾ ਬੜਾ ਹੈ ਦੁੱਖ ਹੈ, ਮਲਾਲ ਹੈ ਵੀ ਗੱਲਾਂ ਗੱਲਾਂ ਦੇ ਵਿੱਚ ਉਹਨਾਂ ਨੇ ਇੰਨਾ ਸਮਾਂ ਲਿਖਾਤਾ ਤੇ ਸਿਰਫ ਆਪਣੀ ਸਰਕਾਰ ਬਣਾਉਣ ਦੇ ਵਿੱਚ ਉਹ ਮਸ਼ਰੂਫ ਹੋ ਗਏ ਤੇ ਆਪਣੀ ਸਰਕਾਰ ਦੇ ਵਿੱਚ ਮੌਜਾਂ ਲੈਣ ਦੇ ਵਿੱਚ ਮਸ਼ਰੂਫ ਹੋ ਗਏ। ਇਸ ਕਰਕੇ ਅਸੀਂ ਬਿਲਕੁਲ ਉਹਨਾਂ ਦੇ ਇਸ ਗੱਲ ਤੋਂ ਜਿਹੜਾ ਉਹਨਾਂ ਨੇ ਨਹੀਂ ਇਹ ਕੀਤਾ, ਬਹੁਤ ਸਾਡਾ ਇਹ ਮਨ ਦੁਖੀ ਹੈ ਤੇ ਸਾਡੇ ਜਿਹੜੇ ਸੀਨੇ ਨੇ ਬਲੁੰਦਰੇ ਪਏ ਨੇ, ਕਿਉਂਕਿ ਜਦੋਂ ਕੋਈ ਧਾਰਮਿਕ ਗ੍ਰੰਥਾਂ ਦੀ ਕਿਤੇ ਵੀ ਬੇਅਦਬੀ ਹੁੰਦੀ ਹੈ, ਉਦੋਂ ਮਨ ਦੇ ਵਿੱਚ ਫੇਰ ਇੱਕ ਚੀਜ਼ ਉੱਠਦੀ ਹੈ ਵੀ ਸਾਡੇ ਮੁੱਖ ਮੰਤਰੀ ਸਾਹਿਬ ਹੁਣ ਮੌਜੂਦਾ ਹੈਗੇ ਨੇ, ਇਹਨਾਂ ਨੇ ਵਾਅਦਾ ਕੀਤਾ ਸੀ, ਪਰ ਇਹਨਾਂ ਦੀ ਮਿਹਰਬਾਨੀ ਕਰਕੇ ਸਾਡਾ ਕਾਨੂੰਨ ਨਹੀਂ ਬਣ ਰਿਹਾ, ਸਾਡਾ ਮੋਰਚਾ ਵੀ ਲੱਗਿਆ ਹੋਇਆ। ਸੋ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹ ਮੋਰਚਾ ਖਤਮ ਕਰਾਓ ਤੇ ਆਪਣਾ ਇਹ ਕਾਨੂੰਨ ਬਣਾ ਕੇ ਭਾਈ ਗੁਰਜੀਤ ਸਿੰਘ ਖਾਲਸਾ ਜੀ ਨੂੰ ਬੜੇ ਪਿਆਰ ਤੇ ਸਤਿਕਾਰ ਨਾਲ ਆਪਾਂ ਥੱਲੇ ਉਤਾਰੀਏ।
ਅੱਛਾ, ਇੱਕ ਨਾ ਸਟੇਜ ਤੋਂ ਤੁਸੀਂ ਬੋਲ ਰਹੇ ਸੀ, ਉਦੋਂ ਤੁਸੀਂ ਇੱਕ ਗੱਲ ਕਹੀ ਕਿ ਜੇਕਰ ਅਕਾਲ ਤਖਤ ਸਾਹਿਬ ਤੋਂ ਹੁਕਮ ਹੋ ਜਾਂਦਾ ਤਾਂ ਮੈਂ ਸੋਧਾ ਲਾਉਣ ਨੂੰ ਤਿਆਰ ਹਾਂ, ਕਿਸੇ ਦਾ ਕਤਲ ਖੂਨ ਕਰਨ ਨੂੰ ਵੀ ਤਿਆਰ ਹਾਂ। ਤੇ ਅੱਜ ਦੇ ਦੌਰ ਦੇ ਵਿੱਚ ਦੇਖਣ ਨੂੰ ਮਿਲਦਾ ਕਿ ਬਹੁਤ ਸਾਰੇ ਸਿੱਖ ਨੇ ਜਿਹੜੇ ਉਹ ਅਕਾਲ ਤਖਤ ਸਾਹਿਬ ਦਾ ਹੁਕਮ ਮੰਨ ਕੇ ਰਾਜੀ ਨਹੀਂ, ਹਾਲਾਂਕਿ ਕਾਰਨ ਕੁਝ ਵੀ ਹੋ ਸਕਦੇ ਆ, ਪਰ ਬਤੌਰ ਹਿੰਦੂ ਤੁਹਾਡੇ ਅੰਦਰ ਉਹ ਭਾਵਨਾ ਕਿਵੇਂ ਪੈਦਾ ਹੋਈ ਕਿ ਜੇਕਰ ਅਕਾਲ ਤਖਤ ਸਾਹਿਬ ਤੋਂ ਹੁਕਮ ਹੁੰਦਾ ਤਾਂ ਮੈਂ ਸੋਧਾ ਲਾਉਣ ਨੂੰ ਵੀ ਤਿਆਰ ਹਾਂ?
ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਜ਼ਿਆਦਾ, ਕਿਉਂਕਿ ਉਹਦੇ ਵਿੱਚ ਸਾਰੇ ਗ੍ਰੰਥਾਂ ਦਾ ਨਿਚੋੜ ਹੈ ਜੋ ਗੁਰੂ ਮਹਾਰਾਜ ਨੇ, ਭਾਈ ਗੁਰਦਾਸ ਜੀ ਨੇ ਉਹਨਾਂ ਦੇ ਵਿੱਚ ਸਾਰੇ ਧਰਮਾਂ ਦੇ ਗ੍ਰੰਥ ਕੱਢ ਕੇ ਸਾਰੇ ਭਗਤਾਂ ਦੀ ਬਾਣੀ ਉਹਦੇ ਵਿੱਚ ਕੱਢਤੀ। ਮੈਂ ਇਸ ਕਰਕੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਮੈਂ ਇਹ ਕਹਿਣਾ ਵੀ ਮੈਂ ਅਕਾਲ ਤਖਤ ਸਾਹਿਬ ਨੂੰ ਇੰਨਾ ਸਮਰਪਿਤ ਹਾਂ ਵੀ ਅਕਾਲ ਤਖਤ ਸਾਹਿਬ ਮੈਨੂੰ ਜੇ ਕਹਿ ਦੇਣਾ ਵੀ ਗੋਲੀ ਮਾਰ, ਤਾਂ ਮੈਂ ਗੋਲੀ ਵੀ ਆਪਣੇ ਆਪ ਨੂੰ ਮਾਰ ਸਕਦਾ। ਜੇ ਮੈਨੂੰ ਕਹੇ ਕੋਈ ਸੋਧਾ ਲਾਉਣਾ ਤਾਂ ਮੈਂ ਸੋਧਾ ਵੀ ਲਾ ਸਕਦਾ। ਮੈਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ। ਮੇਰਾ ਕਹਿਣ ਦਾ ਮਤਲਬ ਮੈਂ ਗੁਰੂ ਸਾਹਿਬ ਨੂੰ, ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹਾਂ। ਉਹ ਮੈਂ ਆਪਣੀ ਦਿਲ ਦੀ ਭਾਵਨਾ ਤੋਂ ਸਮਰਪਿਤ ਹਾਂ, ਉਹ ਕਿ ਕਿਸੇ ਦੇ ਕਹੇ ਤੋਂ ਜਾਂ ਮੈਂ ਕਿਸੇ ਦੇ ਪਿੱਛੇ ਲੱਗ ਕੇ ਨਹੀਂ ਗੱਲ ਕਰਦਾ। ਮੈਂ ਆਪਣੇ ਮੈਨੂੰ ਗੁਰੂ ਦਾ ਗੁਰੂ ਨਾਲ ਪਿਆਰ ਹੈ, ਮੈਂ ਗੁਰੂ ਵਾਸਤੇ ਮਰ ਵੀ ਸਕਦਾ, ਮਾਰ ਵੀ ਸਕਦਾ, ਜੋ ਹੁਕਮ ਹੋਵੇ ਅਕਾਲ ਤਖਤ ਸਾਹਿਬ ਵੱਲੋਂ ਮੈਂ ਕਰ ਸਕਦਾ।
ਅੱਛਾ, ਦੇਸ਼ ਦੇ ਵਿੱਚ ਅਜਿਹੀ ਰਾਜਨੀਤੀ ਚੱਲਦੀ ਹੈ, ਇਹ ਇਲਜ਼ਾਮ ਲੱਗਦਾ ਦੇਸ਼ ਦੀ ਸਰਕਾਰ ਤੇ ਕਿ ਉਹ ਧਰੁਵੀਕਰਨ ਦੀ ਰਾਜਨੀਤੀ ਕਰਦੀ ਹੈ। ਪਹਿਲਾਂ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਮੁਸਲਿਮ ਵਰਸਸ ਹਿੰਦੂ ਕਰਿਆ ਗਿਆ ਤੇ ਅਗਲਾ ਟਾਰਗੇਟ ਕਹਿੰਦੇ ਪੰਜਾਬ, ਇੱਥੇ ਹਿੰਦੂ ਵਰਸਸ ਸਿੱਖ ਕਰਿਆ ਜਾਊ। ਪਰ ਇਸ ਮੋਰਚੇ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਕਿ ਭਾਈਚਾਰਕ ਏਕਤਾ ਬੜੀ ਮਜ਼ਬੂਤ ਹੈ, ਤਾਂ ਇਸ ਮਾਹੌਲ ਨੂੰ ਕਿਵੇਂ ਸਮਝਦੇ ਹੋ ਤੁਸੀਂ?
ਸਰਕਾਰਾਂ, ਏਜੰਸੀਆਂ ਜੋ ਮਰਜ਼ੀ ਜਿਸ ਤਰ੍ਹਾਂ ਮਰਜ਼ੀ ਕਰੀ ਜਾਣ, ਇੱਥੇ ਤੁਸੀਂ ਖੂਬਸੂਰਤੀ ਦੇਖ ਰਹੇ ਹੋ। ਜਿਸ ਤਰ੍ਹਾਂ ਆਪਣੇ ਕਹਿੰਦੇ ਆ ਨਾ ਆਪਾਂ ਪੰਜਾਬ ਦੇ ਵਿੱਚ ਵੀ ਸਭੇ ਸਰਬ ਧਰਮ ਆਪਾਂ ਸੰਮੇਲਨ ਜਿਵੇਂ ਕਹਿੰਦੇ ਆਪਾਂ, ਸਾਰੇ ਧਰਮਾਂ ਦੇ ਇੱਥੇ ਇੱਕ ਆਪਣਾ ਅੱਜ ਉੱਥੇ ਮੋਰਚੇ ਦੇ ਵਿੱਚ ਸਾਰੇ ਇਕੱਠੇ ਹੋਏ ਨੇ। ਇਹਨਾਂ ਨੂੰ ਨਾ ਕੋਈ ਵੱਖ ਕਰ ਸਕਿਆ। ਰੰਗ ਬਰੰਗੇ ਫੁੱਲਾਂ ਦੀ ਤਰ੍ਹਾਂ ਹੈ, ਫੁਲਵਾੜੀ ਤਰ੍ਹਾਂ ਜਿਸ ਤਰ੍ਹਾਂ ਪੰਜਾਬ ਵਸ ਰਿਹਾ, ਇਸੇ ਤਰ੍ਹਾਂ ਅੱਜ ਸਮਾਣਾ ਦੇ ਵਿੱਚ ਸਾਰੇ ਧਰਮਾਂ ਦੇ ਵਿੱਚ ਸਾਰੇ ਧਰਮਾਂ ਦੇ ਇੱਥੇ ਬੰਦੇ ਪਹੁੰਚੇ ਨੇ। ਮੁਸਲਿਮ ਧਰਮ ਤੋਂ ਹੀ ਪਹੁੰਚੇ ਨੇ, ਕ੍ਰਿਸਚਨ ਤੋਂ ਵੀ ਪਹੁੰਚੇ ਨੇ, ਈਸਾਈ ਤੋਂ ਵੀ ਪਹੁੰਚੇ ਨੇ, ਸਾਰੇ ਪਹੁੰਚੇ ਨੇ। ਸਿੱਖ ਧਰਮ ਦੇ, ਹਿੰਦੂ ਧਰਮ ਦੇ, ਸਾਰੇ ਧਰਮਾਂ ਦੇ ਉਰੇ ਆਗੂ ਸਾਹਿਬਾਨ ਤੇ ਉਹਨਾਂ ਦੇ ਸਾਥੀ ਸਾਹਿਬਾਨ ਸਾਰੇ ਇਕੱਠੇ ਹੋਏ ਨੇ। ਸਾਰਿਆਂ ਨੇ ਇੱਕੋ ਰਾਏ ਦਿੱਤੀ ਹੈ ਕਿ ਹੁਣ ਅਸੀਂ ਇਹ ਮੋਰਚੇ ਦੇ ਵਿੱਚ, ਪਹਿਲਾਂ ਨਹੀਂ ਸਾਨੂੰ ਪਤਾ ਸੀ, ਕਈ ਵਾਰ ਨਾ ਪਲਾਨਿੰਗ ਦੇ ਵਿੱਚ ਕਮੀਆਂ ਰਹਿ ਜਾਂਦੀਆਂ ਨੇ ਜਦੋਂ ਸਟ੍ਰੈਟਜੀ ਬਣਦੀ ਹੈ। ਜਿਹੜੇ ਸਾਡੇ ਭਾਈ ਹੁਣ ਕੋਆਰਡੀਨੇਟਰ ਨੇ ਭਾਈ ਗੁਰੂ ਗੁਰਪ੍ਰੀਤ ਸਿੰਘ ਜੀ, ਉਹਨਾਂ ਨੇ ਹੁਣ ਉਹਨਾਂ ਨੂੰ ਅਸੀਂ ਦੱਸਿਆ ਵੀ ਤੁਸੀਂ ਸਾਨੂੰ ਨੰਬਰਾਂ ਤੇ ਮੈਸੇਜ ਪਾ ਦਿਆ ਕਰੋ ਤਾਂ ਕਿ ਅੱਗੇ ਅਸੀਂ ਆਪਣੇ ਆਪਣੇ ਬੰਦਿਆਂ ਨੂੰ ਵੀ ਦੱਸ ਸਕੀਏ, ਹੋਰ ਵੱਧ ਤੋਂ ਵੱਧ ਇਕੱਠ ਹੋਵੇ। ਅੱਜ ਦੇਖੋ ਬਰਸਾਤ ਦੇ ਹੋਣ ਦੇ ਬਾਵਜੂਦ ਵੀ ਇੰਨਾ ਇਕੱਠ ਹੋਇਆ, ਇੱਥੋਂ ਪਤਾ ਲੱਗਦਾ ਕਿ ਹੁਣ ਦਿਨੋਂ ਦਿਨ ਇਹ ਮੋਰਚਾ ਬਹੁਤ ਵਿਸ਼ਾਲ ਰੂਪ ਧਾਰਨ ਕਰੂਗਾ। ਤਾਂ ਕਰਕੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਰਕਾਰ ਇੱਧਰ ਖਾਸ ਕਰਕੇ ਖਿਆਲ ਦੇਵੇ ਕਿ ਨਾ ਕੋਈ ਸਰਕਾਰ ਨੂੰ ਅੱਗੇ ਦਿੱਕਤ ਆਵੇ, ਤੋ ਆਪਣਾ ਕਾਨੂੰਨ ਬਣਾ ਕੇ ਇਹ ਜਲਦੀ ਇਨਸਾਫ ਦਿਵਾਇਆ ਜਾਵੇ।
ਜੀ, ਬਹੁਤ ਬਹੁਤ ਸ਼ੁਕਰੀਆ।
ਬਹੁਤ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।